ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਅਧੀਨ ਆਉਂਦੇ ਪਿੰਡ ਫੱਤੂ ਢਿੰਗਾ ਦੇ ਥਾਣੇ ਦੇ ਇੱਕ ਐਸਆਈ ਦੇ ਵੱਲੋਂ ਇੱਕ ਗੁਰਸਿੱਖ ਨੌਜਵਾਨ ਦੇ ਨਾਲ ਗਾਲੀ ਗਲੋਚ ਕਰਕੇ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਹਾਂਜੀ ਸਰ ਕਿੰਨਾ ਦਾ ਡਰ ਕਿਹੜਾ ਪਿੰਡ ਹੈ ਮੇਰਾ ਨਾਮ ਸਰਬਜੀਤ ਸਿੰਘ ਪੁੱਤਰ ਗਿਆਨ ਸਿੰਘ ਪਿੰਡ ਸਲਫਪੁਰ ਹੈ ਜੀ ਇੱਕ ਸਾਰੀ ਵੀਡੀਓ ਸਾਹਮਣੇ ਆਇਆ ਜਿਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਤੁਹਾਡੇ ਨਾਲ ਮਿਸਵੇ ਕਰ ਰਿਹਾ ਕੀ ਹੈਗਾ ਪੂਰਾ ਮਾਮਲਾ ਸਰ ਮੈਂ ਨਾ ਹਰਿਆਣੇ ਦੇ ਤਰ੍ਹਾਂ ਸਰਕਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ ਮੈਂ ਆਰਤੀ ਰਵਿੰਦਰ ਸਿੰਘ ਦੇ ਨਾਲ ਲੱਗਾ ਹਾਂ ਡਿਲੀਵਰੀ ਕੰਮ ਕਰਦਾ ਹਾਂ ਤੇ ਆਪਣੇ ਫਤੂਦੀnga ਥਾਣਾ ਤੋਂ ਇਹ ਸੈਦ ਰਜਿੰਦਰ ਕੁਮਾਰ ਸਾਹਿਬ ਉਹ ਨੂੰ ਪਹੁੰਚੇ ਉੱਥੇ ਜੀ ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ ਤੇ ਇਹਨਾਂ ਨੇ ਜੀ ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਨੇ ਮੈਨੂੰ ਗਾਲ ਕੱਢੀ ਆ ਜੀ ਗਾਲ ਕੱਢ ਕੇ ਤੇ ਮੈਨੂੰ ਇਹਨਾਂ ਨੇ ਪੁੱਛਿਆ ਕੀ ਕਰਦਾ ਪਿਆ ਇਹਨਾਂ ਨੂੰ ਦੱਸਿਆ ਵੀ ਕਿ ਮੈਂ ਲੇਟਾਂ ਲਾਉਣ ਲਿਆ ਜੀ ਉੱਪਰ ਤੇ ਇਹਨਾਂ ਨੇ ਫੇਰ ਹੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਤੁਸੀਂ ਸਾਡੀ ਖਿੱਚੀ ਮੇਰੀ ਜੀ ਨਾਲੇ ਸ਼੍ਰੀ ਸਾਹਿਬ ਮੈਨੂੰ ਖਿੱਚਿਆ ਜੀ ਖਿੱਚ ਕੇ ਮੁਰਗੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ ਫੇਰ ਇਹ ਪਿੱਛੋਂ ਗੱਡੀ ਦੇ ਵਿੱਚ ਚਲਦੇ ਜਿਹੜੇ ਡਾਂ ਕੱਢਣ ਗਏ ਜਿਹਦੇ ਦੂਜੇ ਆਕਸਰ ਔਰ ਕੇ ਫੇਰ ਉਹਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗੱਣਾ ਕਰੀ ਜੀ ਜਿਹੜਾ ਪੁਲਿਸ ਮੁਲਾਜ਼ਮ ਸੀਗਾ ਉਹਦਾ ਨਾਮ ਕੀ ਸੀਗਾ ਉਹਦਾ ਨਾਮ ਰਜਿੰਦਰ ਕੁਮਾਰ ਸੀਗਾ ਜੀ ਏਐਸਆਈ ਸਾਹਿਬ ਕੀ ਉਹਨੇ ਕੋਈ ਨਸ਼ਾ ਨਾ ਸੇਵਨ ਕੀਤਾ ਸੀਗਾ ਹਾਂ ਜੀ ਨਸ਼ਾ ਕੀਤਾ ਹੋਇਆ ਸੀਗਾ ਜੀ ਠੀਕ ਹੈ ਉਹਨਾਂ ਦਾ ਸਾਫ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ ਗੱਲ-ਗੱਲ ਤੇ ਉਹ ਗਾਲ ਕੱਢਣ ਦੇ ਸੀਗੇ ਇਸੇ ਦੌਰਾਨ ਤੁਹਾਡੇ ਕੋਕਾਰਾਂ ਦੀ ਕੋਈ ਵਾਰਦੀ ਵੀ ਹੋਈ ਆ ਹਾਂ ਜੀ ਸਰ ਹੋਈ ਆ ਜੀ ਠੀਕ ਹੈ ਪਰ ਮੇਰੇ ਨਾਲ ਸੀ ਜੋ ਸ਼ਾਟ ਵੀ ਖਿੱਚੀ ਆ ਤੇ ਕਿਤੀ ਸ਼ਾਟ ਵੀ ਪਾਟੀ ਵੀਰੀ ਜੀ ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲਿਆ ਉਹ ਕੀ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਉਹਨਾਂ ਨੇ ਇਹ ਦੋਆਇਆ ਜੀ ਤੇ ਉਸ ਕਰਾਵਾਗੇ ਜੀ ਉਹਨਾਂ ਦੀ ਰਿਪੋਰਟ ਕਰਾਂਗੇ ਉਹਨਾਂ ਤੇ ਤਰੰਗ ਲਾਵਾਂਗੇ ਐਕਸ਼ਨ ਦੀ ਦੇਖੋ ਕੀ ਕਰਦੇ ਜੀ ਪੋਰਸ ਪ੍ਰਸ਼ਾਸਨ ਤੋਂ ਔਰ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਨੇ ਇਹ ਹੀ ਮੰਗ ਕਰਦੇ ਆ ਜੀ ਜਿਹੜੀ ਸਾਡੇ ਇੱਕ ਕਾਰਨ ਦੀ ਮੇਰੇ ਨੇ ਬੇਰੁਬਾਦੀ ਕੀਤੀ ਹੈ ਜੀ ਉਹ ਨੂੰ ਇਨਸਾਫ ਦਵਾ ਜਾਵੇ ਹਾਂ ਜੀ ਸਰ 3 ਨੰਬਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਪੰਡਾਲ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ ਬਾਕੀ ਦੇ ਟੀਮ ਭਾਈ ਅਮਰਪਾਲ ਸਿੰਘ ਖਾਲਸਾ ਇੱਕ ਪੁਲਿਸ ਮੁਲਾਜ਼ਮਾਂ ਨਾਲ ਕੁਝ ਲੋਕਾਂ ਨਾਲ ਵਾਦ ਕੀ ਕੀਤੀ ਗਈ ਹੈ ਕੀ ਹੈਗਾ ਪੂਰਾ ਮਾਮਲਾ ਦੇਖੋ ਜੀ ਬੜੀ ਹੀ ਸ਼ਰਮਨਾਕ ਗੱਲ ਆ ਕਿ ਅਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਖੜੇ ਹਾਂ ਹੋ ਕੀ ਰਿਹਾ ਕਿ ਕੱਲ ਤੁਸੀਂ ਦੇਖਿਆ ਹੋਣਾ ਜਿਹੜੀ ਵਰਲਡ ਵਾਈਡ ਖਬਰ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਸੇਚਾਂ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਏ ਉੱਥੇ ਆਪਣੇ ਅਕਾਲਪੁਰਖ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗਾਜੀ ਵੀ ਪਹੁੰਚਦੇ ਨੇ ਤੇ ਅੱਜ ਇਸੇ ਹੀ ਹਲਕੇ ਦੇ ਵਿੱਚ ਦੂਸਰੀ ਘਟਨਾ ਹੁੰਦੀ ਏ ਜਿਹਦੇ ਵਿੱਚ ਕਿ ਇੱਕ ਏਐਸਆਈ ਵੱਲੋਂ ਜਿਹੜਾ ਰਜਿੰਦਰ ਕੁਮਾਰ ਏ ਏਐਸਆਈ ਦਾ ਨਾਮ ਏ ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਉਹ ਕਾਲਾ ਕੱਟ ਕੇ ਬੁਲਾਇਆ ਜਾਂਦਾ ਗੱਲ ਕੱਟ ਕੇ ਬੁਲਾਉਣ ਤੋਂ ਬਾਅਦ ਉਸ ਦੇ ਕਕਾਰਾਂ ਤੋਂ ਫੜ ਕੇ ਉਸ ਦੇ ਸ਼ਰੀਹ ਸਾਹਿਬ ਤੋਂ ਫੜ ਕੇ ਉਹਨੂੰ ਖਿੱਚਾ ਤੋਈ ਕੀਤੀ ਜਾਂਦੀ ਆ ਇੱਕ ਸਾਬਤ ਸੂਰਤ ਤੇ ਪੰਜ ਕਕਾਰਾਂ ਦੇ ਧਾਰਨੀ ਜਿਹੜਾ ਸਾਡਾ ਗੁਰਸਿੱਖ ਵੀਰ ਏ ਉਹਦੇ ਨਾਲ ਖਿੱਚਾ ਤੋਈ ਕੀਤੀ ਗਈ ਉਹਨੂੰ ਬੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾ ਭੈਣਾ ਦੀਆਂ ਤੇ ਉਸਨੂੰ ਖਿੱਚ ਕੇ ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਕੁੱਟ ਮਾਰ ਕੀਤੀ ਗਈ ਫਿਰ ਦੁਬਾਰਾ ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਕਿ ਅਸੀਂ ਇੱਥੇ ਪਹੁੰਚੇ ਆਂ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਤੋਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆਂ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇ ਆਉਣ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਇਹ ਗੱਲ ਨਹੀਂ ਕਰਦਾ ਤੇ ਮੌਕੇ ਦੇ ਉੱਤੇ ਅਸੀਂ ਇੱਥੇ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵਾ ਕੋਈ ਧਰਨਾ ਮੁਜ਼ਾਹਰਾ ਕਰਨਾ ਪੈਂਦਾ ਅਸੀਂ ਉਨੀ ਦੇਰ ਤੱਕ ਇੱਥੋਂ ਨਹੀਂ ਹਿੱਲਾਂਗੇ ਜਿੰਨੀ ਦੇਰ ਤੱਕ ਉਸ ਮਲਾਜ਼ਮ ਦਾ ਹੁਣੇ ਉਸ ਨੂੰ ਉਹ ਚਬਾਰੇ ਦੇ ਵਿੱਚ ਸੁੱਤਾ ਹੋਇਆ ਏ ਉਹਨੂੰ ਲਾ ਕੇ ਉੱਥੋਂ ਮਲਾਜ਼ਮ ਨਹੀਂ ਉਹਦਾ ਕਰਵਾਇਆ ਜਾਂਦਾ ਤੇ ਉਹਦੇ ਉੱਪਰ ਹੁਣੇ ਹੀ ਮੌਕੇ ਦੇ ਉੱਤੇ ਜਿਹੜੀ ਵੀ ਧਾਰਾ ਬਣਦੀ ਹੈ ਕਕਾਰਾਂ ਦੀ ਬੇਅਦਬੀ ਦੀ ਉਹ ਸਾਡੇ ਨਾਲੋਂ ਬਿਹਤਰ ਇਹ ਜਿਹੜੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ ਸੰਵਿਧਾਨ ਦੇ ਜਿਹੜੇ ਪ੍ਰਸ਼ਾਸਨ ਦੇ ਰਾਖੇ ਕਹਿੰਦੇ ਨੇ ਉਹ ਜਿਹੜੇ ਹੈਗੇ ਆ ਉਹ ਆਪਣੇ ਅਨੁਸਾਰ ਜਿਹੜੀ ਕਾਰਵਾਈ ਕਰਨ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਇਹਦੇ ਜੋ ਵੀ ਰਿਜ਼ਲਟ ਨਿਕਲਣਗੇ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਐਸ ਐਚਓ ਫਤੂਟਿੰਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਇੰਨੀਆਂ ਕ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਕਿ ਕਬੱਟ ਦੋਚੀਆ ਬੋਸ ਮੋਨਾ ਦਿਓ ਕਿ ਉਹਨੇ ਕੋਈ ਨਸ਼ਾ ਨਾ ਸੇਵਨ ਕੀਤਾ ਸਹੀ ਬਿਲਕੁਲ ਜੀ ਬਿਲਕੁਲ ਰਜਿੰਦਰ ਕੁਮਾਰ ਆ ਤੁਸੀਂ ਇੱਕ ਵੀਡੀਓ ਮੈਂ ਤੁਹਾਨੂੰ ਭੇਜ ਵੀ ਦਿੰਨਾ ਮੀਡੀਆ ਨੂੰ ਉਹਦੇ ਵਿੱਚ ਉਹਦੇ ਪੈਰ ਨਹੀਂ ਲੱਗ ਰਹੇ ਸਾਨੂੰ ਨਹੀਂ ਪਤਾ ਉਹਨੇ ਹਰਾਬ ਕੀਤੀ ਆ ਉਹਨੇ ਕੋਈ ਨਸ਼ਾ ਕੀਤਾ ਕੋਈ ਕੈਮੀਕਲ ਨਸ਼ਾ ਕੀਤਾ ਜਾਂ ਕੋਈ ਸਿੰਥੈਟਿਕ ਨਸ਼ਾ ਕੀਤਾ ਅਸੀਂ ਉਹਦੇ ਬਾਰੇ ਇੰਨੇ ਦੱਸੇ ਉਹ ਮੁਲਾਜਾ ਕਰਾਇਆ ਜਾਵੇ ਕਿ ਉਹ ਬੰਦਾ ਕੀ ਖਾਂਦਾ ਹੈ ਠੀਕ ਹੈ ਨਾ ਉਹ ਸ਼ਰਿਆਂ ਵਿੱਚ ਵੀਡੀਓ ਜਿਖਿ ਦਿਖਾਈ ਦੇ ਰਿਹਾ ਕਿ ਉਹ ਬੰਦੇ ਨੇ ਕੁਝ ਨਾ ਕੁਝ ਕਰਦਾ ਹੋਇਆ ਤੁਹਾਡਿਆਂ ਲੋਕ ਠਾਣਾ ਮੁੱਖੀ ਨਾਲ ਮੁਲਾਕਾਤ ਕੀਤੀ ਗਈ ਹੈ ਪੂਰਨ ਵਿਸ਼ਵਾਸ ਹੈ ਦੇਖੋ ਜੀ ਅਸੀਂ ਡੀਐਸਪੀ ਸੁਲਤਾਨਪੁਰ ਲੋਧੀ ਨਾਲ ਗੱਲ ਕੀਤੀ ਸੀ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਹੈਗੇ ਐਸਐਸਪੀ ਸਾਹਿਬ ਤੋਂ ਜਿਹੜੇ ਤੱਲੇਰ ਸ਼ਿਵਾਲ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਸੀ ਕਿ ਤੇ ਉਹਨਾਂ ਨੇ ਐਸਐਸ ਸਾਹਿਬ ਨੂੰ ਕਿਹਾ ਤੇ ਸਾਨੂੰ ਫੋਨ ਆਇਆ ਸੀ ਕਿ ਤੁਸੀਂ ਜਾ ਕੇ ਐਸਐਚਓ ਨੂੰ ਮਿਲੋ ਅਸੀਂ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਇਦਾਂ ਉਹਦੇ ਸਟੰਡ ਪਏ ਹੋਏ ਨੇ ਉਹ ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੈ ਪਰ ਜਿਹੜੇ ਮੈਂਟਲੀ ਤੌਰ ਤੇ ਪਰੇਸ਼ਾਨ ਉਹਨਾਂ ਨੂੰ ਘਰੇ ਬਿਠਾਓ ਇੱਕ ਤਾਂ ਅਸੀਂ ਮੋਟੀਆਂ ਤਨਖਾਹਾਂ ਸਾਡੇ ਟੈਕਸਾਂ ਚੋ ਦੇ ਰਹੇ ਆ ਉਤੋਂ ਉਹ ਜਾ ਕੇ ਜਨਤਾ ਦੇ ਗੱਲ ਪੈ ਰਹੇ ਆ ਜਿਨ੍ਹਾਂ ਦੇ ਉਹ ਸਰਵੈਂਟ ਨੇ ਸੋ ਅਸੀਂ ਚਾਹੁੰਦੇ ਆ ਕਿ ਇਹ ਇੰਨਾ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦਾ ਹੱਥ ਬਹੁਤ ਖੁੱਲ ਚੁੱਕਿਆ ਤੇ ਜਿਹੜਾ ਵੀ ਜਿਹਦਾ ਵੀ ਜੀ ਕਰਦਾ ਸਾਡੇ ਸੱਦਾ ਆ ਕੇ ਕਕਾਰਾਂ ਨੂੰ ਹੱਥ ਪਾਉਂਦਾ ਹੈ ਕਦੀ ਸਾਨੂੰ ਕੇਸਾਂ ਤੋਂ ਫੜੇ ਕਿ ਸੀਟ ਸੀਟਿਆ ਜਾਂਦਾ ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਤੋਂ ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਇਹ ਹੋ ਰਹੀਆਂ ਨੇ ਜੇਕਰ ਇਹਨਾਂ ਨੂੰ ਹੁਣੇ ਹੀ ਨਾ ਨਾ ਪਾਈ ਗਈ ਤਾਂ ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਕੱਲ ਨੂੰ ਸਿੱਖ ਕੌਮ ਨੂੰ ਭੁਗਤਣੇ ਪੈਣਗੇ ਸੋ ਅਸੀਂ ਬੇਨਤੀ ਕਰਦੇ ਆ ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ ਕਿ ਸਾਰੇ ਆਪਾਂ ਇਕੱਠੇ ਹੋਈਏ ਇਹਨਾਂ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਇਹ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ। ਸਰਕਾਰੀ ਭਾਗ। ਜਾਇਦਾਦ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز